ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਸੰਗਤ ਜੀ, ਵੀਰ ਨੇ ਕਿਰਪਾ ਦੀ ਗੱਲ ਕੀਤੀ ਆ ਵੀ ਜਿਹੜੇ ਤੇ ਉਹਦੀ ਕਿਰਪਾ ਹੋ ਜਾਂਦੀ ਗੱਲ ਤੇ ਕਿਰਪਾ ਦੀ ਸਾਰੀ ਵਡਿਆਈ ਵੀ ਭਗਤਾਂ ਨੇ ਕਿੱਦਾਂ ਦਿੱਤੀ ਆ। 10,000 ਸਤਸੰਗੀ ਹੋਣਾ ਨਾ, 10,000, ਤੇ ਇੱਕ ਜਗਿਆਸੂ ਹੁੰਦਾ ਵਿੱਚ। ਤੁਹਾਡੇ ਤੇ ਕਿਰਪਾ ਵੇਖੋ ਕਿੰਨੀ ਹੋਈ ਆ। 10,000 ਸਤਸੰਗ 'ਚ ਬੈਠੇ ਹੋਣ ਤੇ ਇੱਕ ਜਗਿਆਸੂ ਹੁੰਦਾ, ਫਿਰ 10,000 ਜਗਿਆਸੂ ਹੋਣ ਤੇ ਇੱਕ ਸਾਧੂ ਹੁੰਦਾ, ਜਿਹਦੀ ਰਸਨਾ ਤੇ ਹਰ ਵੇਲੇ ਹੀ ਪਰਮੇਸ਼ਰ ਦਾ ਨਾਮ ਰਹਿੰਦਾ। ਫਿਰ 10,000 ਸਾਧੂ ਹੋਣ ਤੇ ਇੱਕ ਸੰਤ ਹੁੰਦਾ। ਤੇ ਤੁਹਾਡੇ ਤੇ ਇੰਨੀ ਕਿਰਪਾ ਕੀਤੀ ਆ। ਉਹਨੇ ਕਿਹਾ ਵੀ ਜਦੋਂ ਗੁਰੂਆਂ, ਪੀਰਾਂ, ਪੈਗੰਬਰਾਂ, ਅਵਤਾਰਾਂ ਨੇ ਕਿਹਾ ਵੀ ਜਦੋਂ ਉਹ ਆਇਆ ਤੇ ਜਿਹੜੀਆਂ ਚੀਜ਼ਾਂ ਨਹੀਂ ਬੋਲਦੀਆਂ ਉਹ ਬੋਲਣਗੀਆਂ, ਉਹ ਬੋਲੀਆਂ। ਵਿਸਾਖ ਕਹਿ ਰਿਹਾ ਕੁਛ ਵੀ ਤੁਹਾਨੂੰ ਕੀ ਵਡਿਆਈ ਮਿਲੀ ਆ। ਵਿਸਾਖ ਕਹੇ ਵਿਸਰ ਨਾ ਜਾਇਓ ਕੰਤ, ਜੋ ਦੇਵੇ ਮਾਣ ਵਡਿਆਈਆ। ਜਿਸ ਦੀ ਕਿਰਪਾ ਬਿਨਾ ਕੋਈ ਬਣ ਨਹੀਂ ਸਕਦਾ ਸੰਤ। ਸੂਫੀ ਮਿਲੇ ਨਾ ਕੋਈ ਵਡਿਆਈਆ। ਬਿਨਾ ਮਿਹਰ ਤੋਂ ਲੇਖੇ ਲੱਗੇ ਨਾ ਜਪਿਆ ਮੰਤ, ਮੰਤ ਹਲ ਨਾ ਕੋਈ ਕਰਾਈਆ। ਜਿਸ ਨੇ ਸਭ ਦਾ ਕੀਤਾ ਅੰਤ, ਅੰਤਸ਼ਕਰਨ ਵੇਖੇ ਲੁਕਾਈਆ। ਜਨ ਭਗਤੋ ਤੁਸੀਂ ਬੋਧ ਅਗਾਧੇ ਪੰਡਤ। ਹਰ ਕੋਈ ਕਹਿੰਦਾ ਵੀ ਉਹਦਾ ਕੋਈ ਭੇਦ ਨਹੀਂ ਕਰ ਸਕਦਾ। ਇਹਨੇ ਕਿਰਪਾ ਕਰਕੇ ਕੀ ਕਿਹਾ? ਜਨ ਭਗਤੋ ਤੁਸੀਂ ਬੋਧ ਅਗਾਧੇ ਪੰਡਤ, ਜਿਨ੍ਹਾਂ ਭੇਵ ਲਿਆ ਪ੍ਰਭ ਪਾਈਆ। ਉਹਦਾ ਕੋਈ ਕਹਿੰਦੇ ਭੇਵ ਪਾ ਹੀ ਨਹੀਂ ਸਕਦਾ, ਤੇ ਤੁਹਾਡੇ ਤੇ ਕਿਰਪਾ ਆਈ ਹੈ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਤੁਹਾਨੂੰ ਸੱਚਖੰਡ ਦਵਾਰ ਦੇ ਬਣਾ ਕੇ ਮਹੰਤ, ਸੱਚ ਦਵਾਰੇ ਲੈ ਟਿਕਾਈਆ।
ਇੱਕ ਪਾਤਸ਼ਾਹ ਦੀ ਸਪੀਚ ਯਾਦ ਆ ਗਈ ਕਿਰਪਾ ਦੀ। ਨੇ ਕਿਹਾ, ਨਾ ਤੁਹਾਨੂੰ ਸਾਧ ਕਹੂੰਗਾ, ਨਾ ਸੰਤ ਕਹੂੰਗਾ, ਮੈਂ ਤਾਂ ਤੁਸੀਂ ਉਹ ਭਗਤ ਜੇ ਜਿਹਨੂੰ ਪ੍ਰਭ ਨੇ ਆਪ ਬਣਾਇਆ। ਕੀ ਕਿਹਾ? ਕਿਹਾ ਵੀ ਸੰਤ ਦੀ ਇੱਕ ਦਾ 10,000 ਜਗਿਆਸੂਆਂ ਚੋਂ ਇੱਕ ਹੋਵੇ ਤੇ ਸਾਧੂ ਹੁੰਦਾ, ਤੇ 10,000 ਫਿਰ ਸਾਧੂ ਹੋਣ ਤੇ ਇੱਕ ਸੰਤ ਹੁੰਦਾ, ਤੇ ਸੰਤਾਂ ਤੋਂ ਵੀ ਤੁਹਾਨੂੰ ਜ਼ਿਆਦਾ ਵਡਿਆਈ ਦਿੱਤੀ ਹੈ। ਸਮੇਂ ਦੇ ਮਾਲਕ ਨੇ ਸਮੇਂ ਸਮੇਂ ਅਨੁਸਾਰ ਗੁਰੂਆਂ, ਪੀਰਾਂ, ਪੈਗੰਬਰਾਂ ਨੂੰ, ਅਵਤਾਰਾਂ ਨੂੰ ਭੇਜਿਆ ਤੇ ਸਮੇਂ ਦੇ ਮਾਲਕ ਨੇ ਹੁਣ ਆਪਣਾ ਖੇਲ ਆਪ ਕੀਤਾ। ਕੀ ਕਿਹਾ? ਸਮਾਂ ਕੀ ਕਹਿ ਰਿਹਾ ਇੱਥੇ? ਸਮਾਂ ਕਹੇ ਮੈਂ ਭਗਤਾਂ ਜੋਗਾ, ਹਰ ਜੂ ਸੇਵਾ ਆਪ ਲਗਾਈਆ। ਅੰਤਰ ਆਤਮ ਦੇਵਾਂ ਚੋਗਾ, ਹੰਸਾਂ ਮਾਣਕ ਮੋਤੀ ਚੁੰਝ ਭਰਾਈਆ। ਬਾਹਰੋਂ ਸਭ ਨੂੰ ਦੇਵਾਂ ਧੋਖਾ, ਸਾਚੀ ਸਮਝ ਕੋਈ ਨਾ ਪਾਈਆ। ਬਿਨ ਸਤਿਗੁਰ ਪੂਰੇ ਆਦ ਜੁਗਾਦ ਸਮਾਂ ਔਖਾ। ਭੀੜੀ ਗਲੀ ਔਜੜ ਰਾਹ, ਜਮ ਦੰਡ ਨਾ ਕੋਈ ਬਚਾਈਆ। ਜੁਗ ਜੁਗ ਦੇਵਾਂ ਸੱਚ ਸਲਾਹ, ਸਰਬ ਜੀਆਂ ਸਮਝਾਈਆ। ਕਰਤਾ ਪੁਰਖ ਲਉ ਮਨਾ, ਕੀਮਤ ਆਪੇ ਪਾਈਆ। ਹਾਜ਼ਰ ਕੋਲੋਂ ਬਖਸ਼ਾਓ ਗੁਨਾਹ। ਜਿਹਨੇ ਇਹ ਬਾਣੀ ਲਿਖਾਈ, ਉਹ ਵੇਲੇ ਹਾਜ਼ਰ ਸੀ। ਹਾਜ਼ਰ ਕੋਲੋਂ ਬਖਸ਼ਾਓ ਗੁਨਾਹ, ਜੋ ਗਿਆ ਸੋ ਗਿਆ ਪੱਲੂ ਛਡਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਲੇਖਾ ਜਾਣੇ ਬੇਪਰਵਾਹੀਆ। ਜੇ ਗੁਰਮੁਖੋ ਤੁਸੀਂ ਆਸਰਾ ਰਖਿਆ ਇੱਕ, ਇੱਕ ਏਕੰਕਾਰ ਹੋ ਕੇ ਲਵਾਂ ਮਿਲਾਈਆ। ਤੁਹਾਨੂੰ ਬਣਾ ਕੇ ਸੱਚਖੰਡ ਦਵਾਰੇ ਦੇ ਸਿੱਖ, ਸਿੱਖਿਆ ਧੁਰ ਦੀ ਨਾਲ ਪੜ੍ਹਾਈਆ। ਅੱਗੇ ਸਦਾ ਵਸਾਂ ਤੁਹਾਡੇ ਵਿੱਚ, ਹਰ ਘਟ ਕਾਇਆ ਅੰਦਰ ਡੇਰਾ ਲਾਈਆ। ਸੌਂਦਿਆਂ ਜਾਗਦਿਆਂ ਤੁਰਦਿਆਂ ਫਿਰਦਿਆਂ ਨੂੰ ਲਾਈ ਰੱਖਾਂ ਖਿੱਚ।
ਪ੍ਰੇਮ ਪ੍ਰੀਤੀ ਵਿੱਚ ਬੰਧਾਈਆ। ਤੁਹਾਡਾ ਮਾਤ ਪਿਤ ਭਾਈ ਭੈਣ ਸਾਕ ਸੱਜਣ ਬਣ ਕੇ ਕਰਾਂ ਹਿੱਤ। ਪ੍ਰੀਤਮ ਹੋ ਕੇ ਵੇਖ ਵਿਖਾਈਆ। ਲੋਕ ਮਾਤ ਤੁਹਾਡੀ ਲੱਗਣ ਨਾ ਦੇਵਾਂ ਪਿੱਠ। ਹੋਰ ਕੀ ਚਾਹੀਦਾ? ਸਿਰ ਆਪਣਾ ਹੱਥ ਟਿਕਾਈਆ। ਨਿਰਗੁਣ ਧਾਰ ਪ੍ਰਗਟ ਹੋ ਕੇ ਆਪ। ਆਂਹਦੇ ਪਏ ਉਹ ਨਿਰਗੁਣ ਆ, ਉਹ ਨਿਰਗੁਣ ਧਾਰ ਪ੍ਰਗਟ ਆਪ ਹੋਇਆ। ਨਿਰਗੁਣ ਧਾਰ ਪ੍ਰਗਟ ਹੋ ਕੇ ਆਪ, ਆਪ ਹੀ ਆਪਣੀ ਕਲ ਵਰਤਾਈਆ। ਚਾਰ ਯੁਗ ਦਾ ਕਲਮਾ ਤੱਕੇ ਜਾਪ, ਨਾਮ ਨਿਧਾਨਾ ਵੇਖ ਵਿਖਾਈਆ। ਰੂਹ ਬੁੱਧ ਤੱਕੇ ਪਾਕੀ ਪਾਕ, ਤਨ ਵਜੂਦ ਫੋਲ ਫਲਾਈਆ। ਲੈਣਾ ਵੇਖੇ ਕਲਯੁਗ ਅੰਧੇਰੀ ਰਾਤ, ਸਾਚਾ ਚੰਦ ਕਵਣ ਚਮਕਾਈਆ। ਭਗਤ ਸਹੇਲੇ ਤੱਕੇ ਮਾਤ, ਧਰਨੀ ਧਵਲ ਖੋਜ ਖਜਾਈਆ। ਲੈਣਾ ਹੁਣ ਸੁਣਿਓ ਅੱਗੇ। ਜਗਤ ਵਲੈਤ ਦਿਸੇ ਸਾਖਿਆਤ। ਉਦੋਂ ਸਾਹਿਬ ਜੀ, ਸੱਚੇ ਪਾਤਸ਼ਾਹ ਜੀ ਵਲੈਤ ਗਏ ਸੀ। ਜਗਤ ਵਲੈਤ ਦਿਸੇ ਸਾਖਿਆਤ, ਸਨਮੁਖ ਹੋ ਕੇ ਸੋਭਾ ਪਾਈਆ। ਜੋ ਈਸਾ ਇਸ਼ਾਰਾ ਦਿੱਤਾ ਬਿਨਾ ਕਾਗਜ਼ਾਤ, ਬਿਨ ਨੈਣਾ ਨੈਣ ਉਠਾਈਆ। ਨਿਗਾਹ ਮਾਰੋ ਬਿਨ ਨੈਣਾ ਉੱਤੇ ਫਰਸ਼, ਅਰਸ਼ ਧਰਨੀ ਧਰਤ ਧਵਲ ਧੌਲ ਵੇਖ ਵਿਖਾਈਆ। ਕਿਤੇ ਉਹ ਨਾ ਆਇਆ ਹੋਵੇ ਪਰਤ। ਕੀ ਕਹਿ ਰਹੀ ਆ? ਧਰਨੀ ਧਵਲ ਵੀ ਉਹ ਹੀ ਨਾ ਕਿਤੇ ਆ ਗਿਆ ਹੋਵੇ। ਕੌਣ? ਜਿਸ ਨੂੰ ਪਤ ਪਰਮੇਸ਼ਵਰ ਕਹਿ ਲਖਾਈਆ। ਬਿਨਾ ਜਗਤ ਨੈਣਾ ਤੋਂ ਕਰੋ ਦਰਸ਼, ਦੀਦ ਆਪਣੀ ਵੇਖ ਵਿਖਾਈਆ। ਤੁਹਾਡੀ ਤ੍ਰਿਸ਼ਨਾ ਮੇਟੇ ਹਰਸ, ਹਵਸ ਦੇ ਗੁਆਈਆ। ਦੋ ਲਾਈਨਾਂ ਰਹਿ ਗਈਆਂ। ਤੁਹਾਡਾ ਪੂਰਾ ਹੋਵੇ ਪਿਛਲਾ ਲੈਣਾ ਕਰਜ਼, ਮਕਰੂਜ਼ ਦੇ ਚੁਕਾਈਆ। ਜਨ ਭਗਤਾਂ ਵੰਡਣ ਆਇਆ ਦਰਦ, ਦੀਨ ਦੁਨੀ ਦਾ ਮਾਲਕ ਆਪਣੀ ਦਇਆ ਕਮਾਈਆ। ਜਿਸ ਕਲਯੁਗ ਮੇਟਣਾ ਅੰਧੇਰਾ ਗਰਦ, ਖੁਸ਼ੀ ਗਮੀ ਵੇਖੇ ਥਾਉ ਥਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। Nehklank ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਆਦ ਜੁਗਾਦ ਜੁਗ ਚੌਕੜੀ, ਨਿਰਗੁਣ ਸਰਗੁਣ, ਸਰਗੁਣ ਨਿਰਗੁਣ। ਧਾਰ ਜੋਤ ਸ਼ਬਦ ਧਾਰ ਰੂਪ ਅਚਰਜ, ਜਗ ਨੇਤਰ ਲੋਚਨ ਨੈਣ ਵੇਖਣ ਕੋਇ ਨਾ ਪਾਈਆ।
ਤੇ ਟਾਈਮ ਹੋ ਗਿਆ। ਜਗਤ ਨੇਤਰ ਲੋਚਨ ਨੈਣ ਕੋਈ ਨਾ ਪਾਈਆ, ਅੱਗੇ ਲਿਖਿਆ ਬਿਨ ਭਗਤਾਂ ਤੋਂ। ਇਹ ਤੁਹਾਡੇ ਤੇ ਕਿਰਪਾ ਹੋਈ ਹੈ ਵੀ ਤੁਸੀਂ ਇਹਨਾਂ ਅੱਖਾਂ ਨਾਲ, ਬਾਹਰਲੀਆਂ ਅੱਖਾਂ ਨਾਲ ਵੀ ਵੇਖਿਆ ਉਹਨੂੰ। ਆਓ, ਉਹਦਾ ਪਰਮੇਸ਼ਰ ਦੇ ਪੰਜ ਜੈਕਾਰਿਆਂ ਦਾ ਸਾਥ ਦਿਓ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।